ਭਗਵੰਤ ਮਾਨ ਜੀ, ਜਦੋਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਤਾ ਹੈ, ਪੰਜਾਬ ਦੀ ਟੈਰੀਟਰੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ ਸਕਦੇ। It is high time to resign. ਅੱਜ ਨੈਤਿਕ ਤੌਰ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਰਹਿਣ ਦਾ ਕੋਈ ਅਧਿਕਾਰ ਹੈ ਨਹੀਂ। ਜੇ ਥੋੜੀ ਮੋਟੀ ਵੀ ਇਹ ਆਪਣੀ ਨੈਤਿਕਤਾ ਸਮਝਦਾ ਹੋਏ, he must resign today. ਇਹਦਾ ਕਾਰਨ ਇਹ ਹੈ ਕਿ he has he is not the C M of Punjab anymore. He is basically acting as an agent of the central government. ਤੁਸੀਂ ਵਾਅਦਾ ਕੀਤਾ ਸੀ, ਜੇ ਸੈਂਟਰ ਐਮਐਸਪੀ ਨਹੀਂ ਦੇਗੀ ਤੇ ਮੇਰੀ ਸਰਕਾਰ ਐਮਐਸਪੀ ਦੇਗੀ। ਸਾਡੀ ਛੋਟੀ ਭੈਣ ਇਹਨਾਂ ਦੀ ਮੰਤਰੀ, ਉਹ ਚੁਟਕੀਆਂ ਮਾਰ-ਮਾਰ ਕਹਿੰਦੀ ਸੀ ਕਿ ਸਾਨੂੰ ਮੌਕਾ ਦਿਓ ਕੈਪਟਨ ਸਾਹਿਬ, ਤੁਸੀਂ ਅਸਤੀਫਾ ਦਿਓ, ਪੰਜਾਂ ਮਿੰਟਾਂ ਦੇ ਵਿੱਚ ਹੀ ਅਸੀਂ ਟਮਾਟਰਾਂ ਤੇ, ਗੰਢਿਆਂ ਤੇ, ਕੇਲਿਆਂ ਤੇ, ਹਰ ਚੀਜ਼ ਤੇ ਐਮਐਸਪੀ ਦਵਾਂਗੇ। ਮੈਂ ਉਹਨਾਂ ਚੁਟਕੀ ਵਾਲਿਆਂ ਨੂੰ ਵੀ ਪੁੱਛਣਾ ਚਾਹੁੰਦਾ, ਅੱਜ ਮੌਕਾ ਆਇਆ, ਪੰਜਾਬ ਦੇ ਲੋਕ ਤੁਹਾਡੇ ਕੋਲ ਡਿਮਾਂਡ ਕਰਦੇ ਨੇ। ਇਹ ਝੂਠ ਦਾ ਪਲੰਦਾ ਜਿਹੜਾ, ਇਹ ਗਵਰਨਰਸ ਐਡਰੈਸ ਜਿਹੜਾ ਗਵਰਨਮੈਂਟ ਨੇ ਛਾਪਿਆ, ਟੋਟਲੀ ਝੂਠ ਦਾ ਪਲੰਦਾ। Punjab ਇਸ ਟਾਈਮ is under siege. ਤਿੰਨ ਸੌ ਤੋਂ ਵੱਧ ਸਾਡੇ ਕਿਸਾਨ ਜ਼ਖਮੀ ਪਏ ਨੇ ਹਸਪਤਾਲਾਂ, ਨੌ ਬੰਦਿਆਂ ਦੀ ਅਜੇ ਤੱਕ ਮੌਤ ਹੋ ਚੁੱਕੀ ਹੈ। ਇਹ ਭਗਵੰਤ ਮਾਨ ਦੀ ਸਾਡੇ ਕੋਲ ਖੁਦ ਕੋ ਇੱਕ ਕਲਿੱਪ ਪਈ ਹੈ, ਜਦੋਂ ਇਹ ਮੈਂਬਰ ਆਫ ਪਾਰਲੀਮੈਂਟ ਸੀ, ਇਹ ਗੱਲ ਕਹਿੰਦੇ, ਜਦੋਂ ਬਰਗਾੜੀ ਤੇ ਬਹਿਬਲ ਕਲਾਂ ਦੀਆਂ ਕਿਲਿੰਗਸ ਹੋਈਆਂ ਨੇ, ਇਹਨੇ ਖੁਦ ਪਾਰਲੀਮੈਂਟ 'ਚ ਕਿਹਾ ਸੀ ਕਿ ਕੋਈ ਇਹੋ ਜਿਹੀ F I R F I R ਵੀ ਹੋ ਸਕਦੀ ਹੈ ਜਿਹਦੇ ਵਿੱਚ ਅਨਨੋਨ ਲੋਕ ਹੋਣ, ਕਦੀ ਪੁਲਿਸ ਵੀ ਅਨਨੋਨ ਹੋ ਸਕਦੀ ਹੈ। ਮੈਂ ਹੀ ਕਾਊਂਟਰ ਸਵਾਲ ਅੱਜ ਭਗਵੰਤ ਮਾਨ ਜੀ ਨੂੰ ਕਰਨਾ। ਭਗਵੰਤ ਮਾਨ ਜੀ, ਜਦੋਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਤਾ ਹੈ, ਪੰਜਾਬ ਦੀ ਟੈਰੀਟਰੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ ਸਕਦੇ। It is high time to resign. ਅੱਜ ਨੈਤਿਕ ਤੌਰ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਰਹਿਣ ਦਾ ਕੋਈ ਅਧਿਕਾਰ ਹੈ ਨਹੀਂ। ਗਵਰਨਰ ਸਾਹਿਬ ਨੇ ਖੁਦ ਸਾਡੀ ਗੱਲ ਤਸਲੀਮ ਕਰ ਲਈ, ਜਦੋਂ ਉਹਨਾਂ ਨੂੰ ਇਹ ਗੱਲ ਕਹੀ ਗਈ ਮੇਰੇ ਵੱਲੋਂ ਕਿ ਝੂਠ ਦਾ ਪਲੰਦਾ ਨਾ ਪੜੋ, ਤੁਸੀਂ ਕਨਸਟੀਟਿਊਸ਼ਨਲ ਹੈਡ ਹੋ, ਤੇ ਉਸੇ ਟਾਈਮ ਉਹਨਾਂ ਨੇ ਉਹ ਪਲੰਦਾ ਹੀ ਉੱਥੇ ਰੱਖ। ਇੱਕ ਤਰੀਕਾ ਹੁੰਦਾ ਸਿਆਣੇ ਆਦਮੀ ਦਾ ਇੱਕ ਇਸ਼ਾਰਾ ਦੇਣ ਦਾ ਕਿ ਮੈਂ ਐਗਰੀ ਕਰਨਾ ਤੁਹਾਡੀ ਇਸ ਗੱਲ ਤੇ। ਇਹ ਪਹਿਲੀ ਦਫਾ ਦੇਸ਼ ਦੀ ਆਜ਼ਾਦੀ ਚ ਹੋਇਆ ਕਿਸੇ ਵੀ ਅਸੈਂਬਲੀ ਦੇ ਵਿੱਚ ਕਿ ਗਵਰਨਰ ਨੇ ਆਪਣਾ ਐਡਰੈਸ ਪੜ੍ਹਨ ਤੋਂ ਹੀ ਇਨਕਾਰ ਕਰ ਦਿੱਤਾ। ਇਹ ਅੱਜ ਮੋਰਲ ਡਿਫੀਟ ਹੈ ਭਗਵੰਤ ਮਾਨ ਦੀ। ਜੇ ਥੋੜੀ ਮੋਟੀ ਵੀ ਇਹ ਆਪਣੀ ਨੈਤਿਕਤਾ ਸਮਝਦਾ ਹੋਏ, he must resign today. ਇਹਦਾ ਕਾਰਨ ਇਹ ਹੈ ਕਿ he has he is not the C M of Punjab anymore. He is basically acting as an agent of the central government. Punjab ਦੀ ਨਾ ਟੈਰੀਟਰੀ ਪ੍ਰੋਟੈਕਟ ਕਰ ਪਾਇਆ, ਨਾ ਪੰਜਾਬ ਦੇ ਕਿਸਾਨਾਂ ਦੇ ਹੱਕ ਪ੍ਰੋਟੈਕਟ ਕਰ ਪਾਇਆ। ਲਗਾਤਾਰ ਅੱਜ ਵੀਹ ਦਿਨ ਤੋਂ ਬਾਅਦ ਵੀ ਸ਼ੁਭਕਰਨ ਸਿੰਘ ਦੇ ਵਿੱਚ ਹੀ ਮੈਂ ਤੁਹਾਨੂੰ ਕੇਸ ਦੀ ਥੋੜੀ ਜੀ ਬੈਕਗ੍ਰਾਉਂਡ ਦੇਣਾ ਚਾਹੁੰਦਾ। ਸਤਾਈ ਤਰੀਕ ਨੂੰ ਮੈਂ ਆਪਣੇ ਲਾਇਰ ਦੇ ਜ਼ਰੀਏ ਇੱਕ ਰਿਟ ਪਾਈ ਸੀ ਹਾਈ ਕੋਰਟ ਦੇ ਵਿੱਚ, ਜਿਹਦੀ ਉਨੱਤੀ ਤਰੀਕ ਚੀਫ ਜਸਟਿਸ ਦੇ ਕੋਰਟ ਵਿੱਚ ਸੀ। ਇੱਕ ਦਿਨ ਪਹਿਲਾਂ ਚੀਫ ਜਸਟਿਸ ਸਾਹਿਬ ਨੇ ਨੋਟਿਸ ਘੱਲਿਆ ਸੀ ਗਵਰਨਮੈਂਟ ਆਫ ਪੰਜਾਬ ਨੂੰ। ਇਹਨਾਂ ਨੂੰ ਪਤਾ ਸੀ ਕਿ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਣੀ ਐਫ ਆਈ ਆਰ ਦਰਜ ਕਰਨੀ। ਇੱਕ ਹਫਤਾ ਲਗਾਤਾਰ ਸ਼ੁਭਕਰਨ ਦੀ ਡੈੱਡ ਬਾਡੀ ਮੈਡੀਕਲ ਕਾਲਜ ਪਟਿਆਲੇ 'ਚ ਪਈ ਰਹੀ। ਉਸ ਦਿਨ ਉਨੱਤੀ ਤੋਂ ਪਹਿਲੇ ਅਠਾਈ ਦੀ ਰਾਤ ਨੂੰ ਦਸ ਵੱਜ ਕੇ ਚਾਲੀ ਮਿੰਟ ਤੇ ਇਹਨੇ ਮਜਬੂਰੀ ਦੇ ਨਾਲ ਐਫ ਆਈ ਆਰ ਦਰਜ ਕੀਤੀ। ਮੈਂ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ the health department the advisory ਵਿਖਾ ਸਕਦਾ, ਮੇਰੇ ਕੋਲ ਕਾਗਜ਼ ਨੇ, ਜਿਹਦੇ ਵਿੱਚ ਬਕਾਇਦਾ ਤੌਰ ਉਹਨਾਂ ਕਿਹਾ ਗਿਆ ਜਿੱਥੇ ਵੀ ਕਿਤੇ ਫਾਇਰ, ਕਿਤੇ ਗੋਲੀ ਚੱਲੀ ਹੈ, ਡੈਥ ਹੁੰਦੀ ਹੈ, ਨੈਚੁਰਲ ਲਾਈਟ ਜਦੋਂ ਸਨਸੈਟ ਤੋਂ ਲੈ ਕੇ ਸਨਰਾਈਜ਼ ਤੋਂ ਸਨਸੈਟ ਤੱਕ ਹੀ ਇਕੱਲੀ ਪੋਸਟਮਾਰਟਮ ਹੋ ਸਕਦਾ। ਇਹ government of India the advisory ਹੈ, followed by the Government of Punjab. ਕੋਈ ਵੀ ਪੋਸਟਮਾਰਟਮ ਹਨੇਰੇ ਵਿੱਚ ਨਹੀਂ ਹੋਏਗਾ ਜਾਂ ਬਲਬ ਜਾਂ ਟਿਊਬਲਾਈਟ ਥੱਲੇ ਨਹੀਂ ਹੋਏਗਾ, ਡੇ ਲਾਈਟ ਰੋਸ਼ਨੀ ਦੇ ਵਿੱਚ ਹੋਏਗਾ। ਮੈਂ ਪੁੱਛਣਾ ਚਾਹੁੰਦਾ, ਕੀ ਤੁਹਾਨੂੰ ਇਹੋ ਜਿਹੀ ਮਜਬੂਰੀ ਸੀ? ਫੇਰ ਤੁਸੀਂ ਵੇਖੋ, ਵਾਕਿਆ ਜਿਹੜਾ ਹਰਿਆਣੇ ਦੀ ਗਵਰਨਮੈਂਟ ਕਹਿ ਰਹੀ ਸੀ, ਉਹ ਵਾਕਿਆ ਜੀਂਦ ਦਾ ਬਣਾ ਦਿੱਤਾ ਸਾਡਾ ਕੇਸ ਕਮਜ਼ੋਰ ਕਰਨ ਵਾਸਤੇ। ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਪ੍ਰੈਸ ਵਾਲੇ ਵੀਰਾਂ ਨੂੰ, ਇੱਕੀ ਫਰਵਰੀ ਵਾਲੇ ਦਿਨ ਰੰਧਾਵਾ ਜੀ ਇਹਨਾਂ ਨੇ ਇੱਕ ਰੁੱਕਾ ਘੱਲਿਆ ਹਰਿਆਣੇ ਦੀ ਸਰਕਾਰ ਨੂੰ, ਰੁੱਕਾ ਜਿਹਨੂੰ ਕਹੀਦਾ, ਇਤਲਾਹ ਦਿੱਤੀ ਉਹਨਾਂ ਨੂੰ। ਇਤਲਾਹ ਦੇ ਕੇ ਪੰਜਾਬ ਦਾ ਕੇਸ ਕਮਜ਼ੋਰ ਕੀਤਾ। ਮੈਂ ਉਹੀ ਪੁੱਛਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਬਰਗਾੜੀ ਤੇ ਬਹਿਬਲ ਕਲਾਂ ਚ ਕਹਿੰਦੇ ਸੀ ਅਨਨੋਨ ਬੰਦਿਆਂ ਤੇ ਪਰਚਾ ਕਿਸ ਤਰ੍ਹਾਂ ਹੋ ਸਕਦਾ? ਜੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਪਰਚੇ ਦੀ ਡਿਮਾਂਡ ਹੋ ਰਹੀ ਹੈ, ਇਸ ਗੱਲ ਕਾਰਨ ਡਿਮਾਂਡ ਹੋ ਰਹੀ, ਉਹ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਸਨ। ਜੇ ਉੱਥੇ ਸ਼ਹਾਦਤਾਂ ਹੋਈਆਂ ਸੀ ਤੇ ਚੀਫ ਮਿਨਿਸਟਰ ਦੇ ਤੇ ਹੋਮ ਮਿਨਿਸਟਰ ਦੇ ਹੁਕਮ ਨਾਲ ਗੋਲੀ ਚੱਲੀ ਸੀ। ਇੱਥੇ ਵੀ ਸਾਡੀ ਮੰਗ ਹੈ ਸਮੁੱਚੇ ਪੰਜਾਬੀਆਂ ਦੀ ਤੇ ਕਾਂਗਰਸ ਪਾਰਟੀ ਦੀ ਕਿ ਅਨਿਲ ਵਿਜ ਜਿਹੜਾ ਹੋਮ ਮਿਨਿਸਟਰ ਹੈ ਹਰਿਆਣੇ ਦਾ, ਉਹਦੇ ਤੇ ਕੇਸ ਦਾਇਰ ਹੋਣਾ ਚਾਹੀਦਾ। ਇਹੀ ਡਿਮਾਂਡ ਅਸੀਂ ਕੱਲ ਵੀ ਰੱਖੀ ਸੀ, ਅੱਜ ਵੀ ਰੱਖਨੇ ਆ ਤੇ ਕੱਲ ਵੀ ਰੱਖਾਂਗੇ। ਕਿਸਾਨਾਂ ਦੀਆਂ ਡਿਮਾਂਡਸ ਨੂੰ ਕੰਪਲੀਟਲੀ ਪ੍ਰੋਟੈਕਟ ਨਹੀਂ ਕਰ ਪਾਇਆ। ਮੈਂ ਅੱਜ ਪੁੱਛਣਾ ਚਾਹਾਂਗਾ ਮਾਨ ਸਾਹਿਬ, ਤੁਸੀਂ ਵਾਅਦਾ ਕੀਤਾ ਸੀ ਜੇ ਸੈਂਟਰ ਐਮਐਸਪੀ ਨਹੀਂ ਦੇਗੀ ਤੇ ਮੇਰੀ ਸਰਕਾਰ ਐਮਐਸਪੀ ਦੇਗੀ। ਸਾਡੀ ਛੋਟੀ ਭੈਣ ਇਹਨਾਂ ਦੀ ਮੰਤਰੀ, ਉਹ ਚੁਟਕੀਆਂ ਮਾਰ-ਮਾਰ ਕਹਿੰਦੀ ਸੀ ਕਿ ਸਾਨੂੰ ਮੌਕਾ ਦਿਓ ਕੈਪਟਨ ਸਾਹਿਬ, ਤੁਸੀਂ ਅਸਤੀਫਾ ਦਿਓ, ਪੰਜਾਂ ਮਿੰਟਾਂ ਦੇ ਵਿੱਚ ਹੀ ਅਸੀਂ ਟਮਾਟਰਾਂ ਤੇ, ਗੰਢਿਆਂ ਤੇ, ਕੇਲਿਆਂ ਤੇ, ਹਰ ਚੀਜ਼ ਤੇ ਐਮਐਸਪੀ ਦਵਾਂਗੇ। ਮੈਂ ਉਹਨਾਂ ਚੁਟਕੀ ਵਾਲਿਆਂ ਨੂੰ ਵੀ ਪੁੱਛਣਾ ਚਾਹੁੰਦਾ, ਅੱਜ ਮੌਕਾ ਆਇਆ, ਪੰਜਾਬ ਦੇ ਲੋਕ ਤੁਹਾਡੇ ਕੋਲ ਡਿਮਾਂਡ ਕਰਦੇ ਨੇ, ਕਿਸਾਨੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ ਪਾਏ। ਸਾਡੀ ਵੀ ਸਰਕਾਰ ਸੀ, ਇੱਕ ਬੰਦੇ ਤੇ ਲਾਠੀ ਤੱਕ ਨਹੀਂ ਸੀ ਵੱਜੀ ਦਿੱਲੀ ਤੱਕ। ਇਹੀ ਕਿਸਾਨ ਸੇਫ ਪੈਸੇਜ ਦਵਾ ਕੇ ਹਰਿਆਣਾ ਦੇ ਜ਼ਰੀਏ ਦਿੱਲੀ ਤੱਕ ਪਹੁੰਚਾਏ ਗਏ ਸੀ। ਸਾਰੀ ਦੁਨੀਆ ਭਰ 'ਚ ਮੈਂ ਤੁਹਾਨੂੰ ਦੱਸਣਾ ਚਾਹਨਾ ਰਾਜਮੀਤ ਜੀ, ਅੱਜ ਸਾਰੇ ਯੂਰਪ ਦੇ ਵਿੱਚ ਜਿੰਨੇ ਸਟੇਟ ਕੈਪੀਟਲਸ ਨੇ, ਉਹਨਾਂ ਦੇ ਵਿੱਚ ਕਿਸਾਨਾਂ ਵੱਲੋਂ ਵੱਡੇ ਪੈਮਾਨੇ ਤੇ ਪ੍ਰਦਰਸ਼ਨ ਹੋ ਰਹੇ ਨੇ। ਮੋਦੀ ਸਾਹਿਬ ਨੂੰ ਮੈਂ ਇਹ ਗੱਲ ਚੰਦ ਦਿਨ ਪਹਿਲੇ ਦਿੱਲੀ 'ਚ ਵੀ ਏਆਈਸੀਸੀ 'ਚੋਂ ਪੁੱਛੀ ਸੀ, ਮੋਦੀ ਸਾਹਿਬ, ਛੱਬੀ ਜਨਵਰੀ ਵਾਲੇ ਦਿਨ ਤੁਸੀਂ ਫ੍ਰੈਂਚ ਪ੍ਰੈਜ਼ੀਡੈਂਟ ਮੈਕਰੋਨ ਨੂੰ ਸੱਦਿਆ ਸੀ, ਕੋਈ ਚੀਜ਼ ਮੈਕਰੋਨ ਸਾਹਿਬ ਤੋਂ ਹੀ ਸਿੱਖ ਲੈਣੀ ਸੀ। ਜਿਹੜੇ ਪੈਰਿਸ ਦੇ ਵਿੱਚ ਟਰੈਕਟਰਾਂ ਲੈ ਕੇ ਫਾਰਮਰਸ ਨੇ ਵੱਡੇ ਪ੍ਰਦਰਸ਼ਨ ਕੀਤੇ, ਉੱਥੇ ਮੈਕਰੋਨ ਖੁਦ ਗਏ ਫਾਰਮਰਸ ਦੇ ਕੋਲ ਤੇ ਉਹਨਾਂ ਨੂੰ ਇਹ ਗੱਲ ਕਹੀ, ਤੁਹਾਡੀਆਂ ਜੈਨੂਇਨ ਡਿਮਾਂਡ ਅਸੀਂ ਮੀਟ ਕਰਾਂਗੇ। ਬ੍ਰਸਲਸ ਦੇ ਵਿੱਚ, ਮੈਡਰਿਡ ਦੇ ਵਿੱਚ ਅੱਜ ਵੱਡੇ ਪੈਮਾਨੇ ਤੇ ਉੱਥੇ ਪ੍ਰਦਰਸ਼ਨ ਚੱਲ ਰਹੇ ਨੇ। ਕਿਸੇ ਸਰਕਾਰ ਨੇ ਕਿਸੇ ਨੂੰ ਰੋਕਿਆ ਨਹੀਂ। ਜੋ ਹਰਿਆਣਾ ਸਰਕਾਰ ਨੇ ਤੌਰ ਤਰੀਕਾ ਫੜਿਆ, ਕਿੱਲ ਲਾਏ ਨੇ, ਸੀਮੈਂਟਡ ਸੜਕਾਂ ਬਣਾ ਦਿੱਤੀਆਂ ਨੇ, ਅਸੀਂ ਪੁੱਛਣਾ ਚਾਹੁੰਦਾ ਕਿ ਨੈਤਿਕ ਹੱਕ ਪੰਜਾਬ ਦੀ ਕਿਸਾਨੀ ਦਾ ਹੈ ਨਹੀਂ?